ਵਾਹਿਗੁਰੂ ਜੀ ਕਾ ਖ਼ਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫ਼ਤਹਿ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਿਰ ਵੱਢਣ ਲਈ ਜਦੋਂ ਸ਼ੈਦ ਖਾਂ ਸੋਨੇ ਦੀ ਮੁੱਠੀ ਵਾਲੀ ਕਿਰਪਾਨ ਲੈ ਕੇ ਗਿਆ ਤਾਂ ਸ਼ੈਦ ਖਾਂ ਅਨੰਦਪੁਰ ਦੀ ਧਰਤੀ ਤੋਂ 15 ਮੀਲ ਪਿੱਛੇ ਹੀ ਆਪਣਾ ਡੇਰਾ ਜਮਾ ਕੇ ਬੈਠ ਗਿਆ। ਸ਼ੈਦ ਖਾਂ ਦੇ ਨਾਲ 50,000 ਫੌਜੀ ਸੈਨਿਕ ਅਤੇ ਬਹੁਤ ਸਾਰੇ ਘੋੜੇ, ਹਾਥੀ ਅਤੇ ਸ਼ਸਤਰ ਵੀ ਸਨ। ਕੁਝ ਇਤਿਹਾਸਕਾਰ ਇਹ ਦੱਸਦੇ ਹਨ ਕਿ ਸ਼ੈਦ ਖਾਂ ਇੰਨਾ ਹੰਕਾਰਿਆ ਸੀ ਕਿ ਸ਼ੈਦ ਖਾਂ ਆਪਣੀ ਮੰਜੀ 'ਤੇ ਬੈਠਾ ਵਿਉਂਤ ਬਣਾਉਂਦਾ ਹੈ ਕਿ ਕਿਸ ਤਰ੍ਹਾਂ ਅਨੰਦਪੁਰ ਨੂੰ ਘੇਰਾ ਪਾਉਣਾ ਹੈ। ਫਿਰ ਸ਼ੈਦ ਖਾਂ ਸਾਰੇ ਸਿਪਾਹੀਆਂ ਅਤੇ ਜਰਨੈਲਾਂ ਨੂੰ ਸਮਝਾਉਂਦਾ ਹੈ ਕਿ ਕਿਵੇਂ ਅਨੰਦਪੁਰ ਨੂੰ ਘੇਰਾ ਪਾਉਣਾ ਹੈ ਤਾਂ ਜੋ ਗੁਰੂ ਜੀ ਬਚ ਕੇ ਨਾ ਨਿਕਲ ਜਾਣ। ਅਨੰਦਪੁਰ ਦੀ ਧਰਤੀ ਤੋਂ 15 ਮੀਲ ਦੂਰ ਬੈਠਾ ਸ਼ੈਦ ਖਾਂ ਆਪਣੇ ਸਿਪਾਹੀਆਂ ਨੂੰ ਸਭ ਕੁਝ ਸਮਝਾ ਰਿਹਾ ਸੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਮਹਿਲਾਂ 'ਤੇ ਖੜੋ ਕੇ ਸ਼ੈਦ ਖਾਂ ਨੂੰ ਵੇਖ ਰਹੇ ਸਨ। ਸ਼ੈਦ ਖਾਂ ਤਾਂ ਅਜੇ ਵਿਉਂਤ ਹੀ ਬਣਾਉਣ ਡਿਆ ਸੀ ਕਿ ਕਿਵੇਂ ਜੰਗ ਲੜਨੀ ਹੈ ਅਤੇ ਕਿਵੇਂ ਆਪਾਂ ਚੜ੍ਹਾਈ ਕਰਨੀ ਹੈ, ਪਰ ਗੁਰੂ ਜੀ ਨੇ ਆਪਣਾ ਤੀਰ ਕਮਾਨ ਮੰਗਵਾਇਆ ਤਾਂ ਸ਼ੈਦ ਖਾਂ ਦਾ ਹੰਕਾਰ ਤੋੜਨ ਲਈ ਇੰਨੀ ਖਿੱਚ ਕੇ ਤੀਰ ਮਾਰਿਆ ਕਿ ਤੀਰ ਜਾ ਕੇ 15 ਮੀਲ ਦੂਰ ਸ਼ੈਦ ਖਾਂ ਦੀ ਮੰਜੀ ਦੇ ਸੱਜੇ ਪਾਵੇ ਵਿੱਚ ਵੱਜਾ। ਸ਼ੈਦ ਖਾਂ ਤੀਰ ਵੇਖ ਕੇ ਘਬਰਾ ਗਿਆ ਕਿ ਆਹ ਕੀ, ਤੀਰ ਕਿੱਥੋਂ ਆਉਣ ਲੱਗ ਪਏ? ਤੀਰ ਵੇਖ ਕੇ ਸਾਰਿਆਂ ਨੂੰ ਭਾਜੜਾਂ ਪੈ ਗਈਆਂ। ਸ਼ੈਦ ਖਾਂ ਨੇ ਫਟਾਫਟ ਤੀਰ ਮੰਜੀ ਦੇ ਪਾਵੇ ਵਿੱਚੋਂ ਕੱਢਿਆ ਤਾਂ ਵਿੱਚੋਂ ਹੀ ਕੁਝ ਸਿਪਾਹੀਆਂ ਨੇ ਕਿਹਾ ਕਿ ਇਹ ਤੀਰ ਕਿਸੇ ਆਮ ਬੰਦੇ ਦਾ ਨਹੀਂ, ਸਗੋਂ ਇਹ ਤੀਰ ਤਾਂ ਗੁਰੂ ਗੋਬਿੰਦ ਸਿੰਘ ਦਾ ਹੈ। ਸ਼ੈਦ ਖਾਂ ਕਹਿਣ ਲੱਗਾ, ਤੁਹਾਨੂੰ ਕਿਵੇਂ ਪਤਾ ਕਿ ਇਹ ਤੀਰ ਗੁਰੂ ਗੋਬਿੰਦ ਸਿੰਘ ਦਾ ਏ? ਤਾਂ ਸਿਪਾਹੀ ਕਹਿਣ ਲੱਗੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਤੀਰ 'ਤੇ ਸੋਨਾ ਲੱਗਾ ਹੁੰਦਾ ਹੈ। ਇਹ ਹੀ ਗੁਰੂ ਦੇ ਤੀਰ ਦੀ ਪਛਾਣ ਹੈ ਕਿ ਜੇ ਕੋਈ ਗੁਰੂ ਜੀ ਦੇ ਤੀਰ ਨਾਲ ਜ਼ਖਮੀ ਹੋ ਜਾਵੇ ਤਾਂ ਉਹ ਆਪਣੀ ਮਲ੍ਹਮ ਪੱਟੀ ਕਰਵਾ ਲਵੇ ਅਤੇ ਜੇ ਕੋਈ ਚੜ੍ਹਾਈ ਕਰ ਜਾਵੇ ਤਾਂ ਉਸਦੇ ਅੰਤਿਮ ਸੰਸਕਾਰ ਜਾਂ ਅੰਤਿਮ ਕਿਰਿਆ ਵਾਸਤੇ ਇੰਤਜ਼ਾਮ ਹੋ ਜਾਵੇ। ਇਸ ਤਰ੍ਹਾਂ ਸ਼ੈਦ ਖਾਂ ਹਜੇ ਗੱਲਾਂ ਹੀ ਕਰ ਰਿਹਾ ਸੀ ਤਾਂ ਗੁਰੂ ਜੀ ਨੇ ਅਨੰਦਪੁਰ ਤੋਂ ਹੀ ਇੱਕ ਹੋਰ ਤੀਰ ਮਾਰਿਆ, ਜੋ ਕਿ ਸ਼ੈਦ ਖਾਂ ਦੀ ਮੰਜੀ ਦੇ ਖੱਬੇ ਪਾਵੇ ਵਿੱਚ ਵੱਜਾ। ਇਸ ਤੀਰ ਦੇ ਨਾਲ ਗੁਰੂ ਜੀ ਨੇ ਇੱਕ ਚਿੱਠੀ ਵੀ ਲਿਖੀ ਸੀ। ਸ਼ੈਦ ਖਾਂ ਨੇ ਜਦੋਂ ਤੀਰ ਮੰਜੀ ਦੇ ਪਾਵੇ ਵਿੱਚੋਂ ਕੱਢਿਆ ਤਾਂ ਚਿੱਠੀ ਵੀ ਨਾਲ ਸੀ। ਚਿੱਠੀ ਖੋਲ੍ਹੀ ਤਾਂ ਗੁਰੂ ਜੀ ਨੇ ਚਿੱਠੀ ਵਿੱਚ ਲਿਖਿਆ ਸੀ, ਸ਼ੈਦ ਖਾਂ ਜਰਨੈਲਾ, ਤੂੰ ਮੇਰੇ 'ਤੇ ਚੜ੍ਹਾਈ ਕਰਕੇ ਆਇਆ ਏਂ।
ਤੇਰੇ ਨਾਲ 50,000 ਸੈਨਿਕਾਂ ਦੀ ਫੌਜ ਆ। ਤਾਂ ਗੁਰੂ ਜੀ ਕਹਿੰਦੇ, ਸੈਦ ਖਾਂ ਜਰਨੈਲਾ, ਜੇ ਅਨੰਦਪੁਰ ਤੋਂ ਸਾਨੂੰ ਤੇਰੀ ਮੰਜੀ ਦਿਸਦੀ ਆ ਤਾਂ ਦਿਸਦੀ ਤਾਂ ਤੇਰੀ ਛਾਤੀ ਵੀ ਆ। ਇਸ ਲਈ ਸੈਦ ਖਾਂ, ਤੂੰ ਆਪਣਾ ਹੰਕਾਰ ਛੱਡ ਦੇ, ਗੁਰੂ ਘਰ ਚੜ੍ਹਾਈ ਕਰਕੇ ਨਹੀਂ ਆਈਦਾ, ਹਮੇਸ਼ਾ ਸਿਰ ਨਿਵਾ ਕੇ ਆਈਦਾ ਏ। ਪਰ ਸੈਦ ਖਾਂ ਇੰਨਾ ਹੰਕਾਰਿਆ ਸੀ ਕਿ ਉਹ ਦੂਸਰੇ ਦਿਨ ਫਿਰ ਆਪਣੀ ਫੌਜ ਨੂੰ ਚੜ੍ਹਾਈ ਕਰਨ ਦਾ ਸੰਦੇਸ਼ ਦੇਣ ਲੱਗਦਾ ਹੈ ਤੇ ਮਨ ਵਿੱਚ ਸੋਚਦਾ ਹੈ ਕਿ ਗੁਰੂ ਗੋਬਿੰਦ ਸਿੰਘ ਤੈਨੂੰ ਦਿਲਾਂ ਦੇ ਜਾਨੀ ਜਾਨ ਕਹਿੰਦੇ ਹਨ ਤੇ ਜੇ ਤੁਸੀਂ ਸੱਚੀ ਹੀ ਜਾਨੀ ਜਾਨ ਹੋ ਤਾਂ ਫਿਰ ਆਪਾਂ ਆਪਣੀਆਂ ਫੌਜਾਂ ਕਿਉਂ ਮਰਵਾਉਣੀਆਂ ਨੇ, ਤੁਸੀਂ ਇਕੱਲੇ ਆਓ। ਸੈਦ ਖਾਂ ਆਪਣੇ ਮਨ ਵਿੱਚ ਇਸ ਤਰ੍ਹਾਂ ਸੋਚਦਾ ਫਿਰਦਾ ਹੈ ਕਿ ਜੇ ਗੁਰੂ ਇਕੱਲਾ ਆਵੇਗਾ ਤਾਂ ਮੈਂ ਗੁਰੂ ਦਾ ਸਿਰ ਵੱਢ ਲਵਾਂਗਾ। ਗੁਰੂ ਜੀ ਸੈਦ ਖਾਂ ਦੇ ਮਨ ਦੀਆਂ ਪੁਕਾਰਾਂ ਸੁਣ ਕੇ ਇਕੱਲੇ ਹੀ ਜੰਗ ਵਿੱਚ ਆਏ ਤਾਂ ਸੈਦ ਖਾਨ ਹੈਰਾਨ ਰਹਿ ਗਿਆ ਕਿ ਇਹ ਕੀ, ਇਹ ਤਾਂ ਸੱਚੀ ਹੀ ਦਿਲਾਂ ਦੀਆਂ ਜਾਣਦੇ ਹਨ। ਸੈਦ ਖਾਂ ਦਾ ਅੱਧਾ ਹੰਕਾਰ ਤਾਂ ਗੁਰੂ ਜੀ ਦੇ ਦਰਸ਼ਨ ਕਰਕੇ ਹੀ ਟੁੱਟ ਗਿਆ, ਪਰ ਸੈਦ ਖਾਂ ਦਾ ਹੰਕਾਰ ਅਜੇ ਵੀ ਇਹੀ ਕਹਿੰਦਾ ਸੀ ਕਿ ਮੇਰੇ ਕੋਲ ਤਾਂ ਇੰਨੀ ਫੌਜ ਹੈ, ਹਰ ਪਾਸੇ ਮੇਰੇ ਚਰਚਾ ਹੋ ਰਹੀ ਹੈ ਕਿ ਸੈਦ ਖਾਂ ਗੁਰੂ ਜੀ ਦਾ ਸਿਰ ਵੱਢਣ ਗਿਆ ਹੈ। ਪਰ ਸੈਦ ਖਾਂ ਦਾ ਮਨ ਕਹਿੰਦਾ ਕਿ ਨਹੀਂ, ਇਹ ਤਾਂ ਗੁਰੂ ਜੀ ਦਾ ਚਿਹਰਾ ਕੋਈ ਰੂਹਾਨੀ ਚਿਹਰਾ ਹੈ, ਜੀ ਕਰਦਾ ਹੈ ਇਸ ਨੂੰ ਵੇਖੀ ਹੀ ਜਾਵਾਂ। ਇਸ ਤਰ੍ਹਾਂ ਹੀ ਸੈਦ ਖਾਂ ਕਿੰਨਾ ਚਿਰ ਸੋਚਦਾ ਹੈ ਕਿ ਹੁਣ ਕੀ ਕਰਾਂ। ਹੰਕਾਰ ਕਹਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਕੇ ਔਰੰਗਜ਼ੇਬ ਕੋਲੋਂ ਇਨਾਮ ਪ੍ਰਾਪਤ ਕਰਨਾ ਹੈ, ਪਰ ਮਨ ਕਹਿੰਦਾ ਹੈ ਕਿ ਨਹੀਂ, ਗੁਰੂ ਜੀ ਦੇ ਚਰਨੀਂ ਪੈ ਜਾਵਾਂ। ਕਿੰਨਾ ਚਿਰ ਸੋਚਣ ਤੋਂ ਬਾਅਦ ਸੈਦ ਖਾਂ ਆਪਣੀ ਤਲਵਾਰ ਕੱਢ ਕੇ ਗੁਰੂ ਜੀ ਤੇ ਵਾਰ ਕਰਨ ਹੀ ਲੱਗਦਾ ਹੈ ਕਿ ਗੁਰੂ ਜੀ ਸੈਦ ਖਾਂ ਵੱਲ ਐਸੀ ਨਿਗਾਹ ਨਾਲ ਤੱਕਿਆ ਕਿ ਸੈਦ ਖਾਂ ਘੋੜੇ ਤੋਂ ਹੀ ਤਲਵਾਰ ਸੁੱਟ ਦਿੰਦਾ ਹੈ ਅਤੇ ਘੋੜੇ ਤੋਂ ਉਤਰ ਕੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਦਿੰਦਾ ਹੈ। ਤਾਂ ਗੁਰੂ ਜੀ ਕਹਿੰਦੇ ਹਨ, ਸੈਦ ਖਾਂ, ਤਲਵਾਰ ਨਹੀਂ ਚਲਾਉਣੀ, ਸਾਡੇ ਤੇ ਵਾਰ ਨਹੀਂ ਕਰਨਾ? ਤਾਂ ਸੈਦ ਖਾਂ ਕਹਿੰਦਾ ਹੈ, ਹੇ ਦਿਲਾਂ ਦੇ ਜਾਨੀ, ਹੇ ਦਾਤਾ ਜੀ, ਤੁਸੀਂ ਬਖਸ਼ਣਹਾਰ ਹੋ, ਮੈਨੂੰ ਬਖਸ਼ ਲਓ। ਤਾਂ ਗੁਰੂ ਜੀ ਨੇ ਘੋੜੇ ਤੋਂ ਥੱਲੇ ਆ ਕੇ ਸੈਦ ਖਾਂ ਨੂੰ ਘੁੱਟ ਕੇ ਗਲਵੱਕੜੀ ਪਾ ਲਈ। ਸੈਦ ਖਾਂ ਜਰਨੈਲ ਗੁਰੂ ਜੀ ਦੇ ਚਰਨਾਂ ਵਿੱਚ ਹੀ ਰਹਿ ਪਿਆ ਅਤੇ ਸਾਰੀ ਫੌਜ ਵੀ ਪਿੱਛੇ ਹਟ ਗਈ। ਵਾਹਿਗੁਰੂ ਜੀ ਕਾ।